ਤੁਸੀਂ ਦੇਖ ਰਹੇ ਹੋ Phagwara News। Phagwara ਸ਼ਹਿਰ ਦੇ ਵਿੱਚ ਲੰਬੇ ਸਮੇਂ ਤੋਂ ਲੋਕਾਂ ਦੇ ਸਿਰਦਰਦੀ ਬਣੀ ਟ੍ਰੈਫਿਕ ਦੀ ਸਮੱਸਿਆ ਦੇ ਖਿਲਾਫ ਅੱਜ ਫਿਰ ਪੁਲਿਸ ਨੇ ਵੱਡਾ ਅਤੇ ਸਖਤ ਐਕਸ਼ਨ ਲਿਆ ਤੇ SP PHAGWARA ਮਾਧਵੀ ਸ਼ਰਮਾ ਖੁਦ ਭਾਰੀ ਪੁਲਿਸ ਬਲ ਦੇ ਨਾਲ ਸੜਕਾਂ ਤੇ ਉਤਰੇ ਅਤੇ ਸ਼ਹਿਰ ਦੇ ਸਰਾਏ ਰੋਡ ਸਮੇਤ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਪਹੁੰਚ ਕੇ ਰੋਡ ਦੇ ਉੱਪਰ ਸਮਾਨ ਲਗਾ ਕੇ ਟ੍ਰੈਫਿਕ ਜਾਮ ਦਾ ਕਾਰਨ ਬਣ ਰਹੇ ਦੁਕਾਨਦਾਰਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਤੇ ਜਿੱਥੇ ਕਈ ਥਾਵਾਂ ਤੇ ਰੋਡ ਤੋਂ ਸਮਾਨ ਹਟਾਇਆ ਗਿਆ, ਉੱਥੇ ਹੀ ਨਿਯਮ ਤੋੜਨ ਵਾਲਿਆਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਗਈ। ਤੇ ਐਸਪੀ ਮਾਧਵੀ ਸ਼ਰਮਾ ਨੇ ਸਾਫ਼ ਸ਼ਬਦਾਂ ਦੇ ਵਿੱਚ ਦੱਸਿਆ ਹੈ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਹੁਣ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਤੇ ਉਹਨਾਂ ਨੇ ਦੱਸਿਆ ਕਿ ਬੀਤੇ ਦਿਨੀ ਵੀ ਰੋਡ ਦੇ ਉੱਪਰ ਸਮਾਨ ਲਗਾਉਣ ਵਾਲੇ ਐਸੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋ ਚੁੱਕੇ ਹਨ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਕਾਰਵਾਈ ਲਗਾਤਾਰ ਜਾਰੀ ਰਹੇਗੀ। ਤੇ ਐਸਪੀ ਦੇ ਇਸ ਤਿੱਖੇ ਐਕਸ਼ਨ ਨਾਲ ਜਿੱਥੇ ਟ੍ਰੈਫਿਕ ਮਾਫੀਆ ਨੂੰ ਭਾਜੜਾਂ ਪੈ ਗਈਆਂ ਹਨ ਤੇ ਉੱਥੇ ਹੀ ਆਮ ਲੋਕਾਂ ਨੂੰ ਵੀ ਵੱਡੀ ਰਾਹਤ ਮਿਲੀ ਹੈ। ਤੇ ਉਧਰ SP PHAGWARA ਦੀ ਇਸ ਕਾਰਵਾਈ ਤੋਂ ਸ਼ਹਿਰ ਵਾਸੀ ਕਾਫੀ ਖੁਸ਼ ਨਜ਼ਰ ਆ ਰਹੇ ਹਨ ਤੇ ਲੋਕਾਂ ਦਾ ਕਹਿਣਾ ਹੈ ਕਿ ਪਹਿਲੀ ਵਾਰ ਕਿਸੇ ਅਫਸਰ ਨੇ ਖੁਦ ਮੈਦਾਨ ਦੇ ਵਿੱਚ ਉਤਰ ਕੇ ਟ੍ਰੈਫਿਕ ਦੀ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਸ਼ਹਿਰ ਵਾਸੀਆਂ ਨੇ ਫਗਵਾੜਾ ਪੁਲਿਸ ਦਾ ਧੰਨਵਾਦ ਕਰਦੇ ਹੋਏ ਆਮ ਲੋਕਾਂ ਤੇ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਪੁਲਿਸ ਦਾ ਸਹਿਯੋਗ ਕਰਨ ਤਾਂ ਜੋ ਫਗਵਾੜਾ ਨੂੰ ਟ੍ਰੈਫਿਕ ਜਾਮ ਤੋਂ ਪੂਰੀ ਤਰ੍ਹਾਂ ਮੁਕਤ ਕੀਤਾ ਜਾ ਸਕੇ। ਤੇ ਕੁੱਲ ਮਿਲਾ ਕੇ ਫਗਵਾੜਾ ਸ਼ਹਿਰ ਦੇ ਵਿੱਚ ਲੋਕ ਹੈ ਜੋ ਐਸਪੀ ਮਾਧਵੀ ਸ਼ਰਮਾ ਦੀ ਇਸ ਕਾਰਵਾਈ ਨੂੰ ਅ, ਦੇਖਦੇ ਉਹਨਾਂ ਨੂੰ ਸ਼ਾਬਾਸ਼ੀ ਦੇ ਰਹੇ ਹਨ ਅਤੇ ਟ੍ਰੈਫਿਕ ਮਾਮਲੇ ਦੇ ਪੁਲਿਸ ਦੀ ਇਸ ਕਾਰਵਾਈ ਦੀ ਹਰ ਪਾਸੇ ਤਾਰੀਫ ਕੀਤੀ ਜਾ ਰਹੀ ਹੈ। ਤੇ ਹੋਰ ਫਗਵਾੜਾ ਨਿਊਜ਼ ਨਾਲ ਗੱਲਬਾਤ ਕਰਦਿਆਂ ਦੁਕਾਨਦਾਰਾਂ ਤੇ ਰਾਹਗੀਰਾਂ ਅਤੇ ਐਸਪੀ ਫਗਵਾੜਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਆਉਣਾ ਜਾਣਾ ਬਹੁਤ ਵਧੀਆ ਹੋ ਗਿਆ ਹੁਣ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਜਿੱਦਾਂ ਅੱਜ ਬਾਜ਼ਾਰ ਦੇ ਵਿੱਚ ਆਏ ਆ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਮਾਰਕੀਟ ਦੇ ਵਿੱਚ ਹੀ ਲਗਭਗ ਛੱਬੀ ਸਾਲ ਤੋਂ ਕੰਮ ਕਰ ਰਿਹਾ ਔਰ ਸਭ ਤੋਂ ਵੱਡੀ ਦਿੱਕਤ ਆ ਰਹੀ, ਮੇਰਾ ਕੰਪਿਊਟਰ ਇੰਸਟੀਚਿਊਟ ਆ, ਸਾਰੇ ਕਹਿੰਦੇ ਰੇਹੜੀਆਂ ਦੀ ਬੜੀ ਦਿੱਕਤ ਆ, ਜਿਹਦੇ ਕਰਕੇ ਬੱਚੇ ਨਹੀਂ ਆਉਂਦੇ ਜਾਂ ਇੱਧਰ ਦੁਕਾਨਦਾਰੀ ਨਹੀਂ ਚੱਲਦੀ। ਪਰ ਉਹਦੀ ਸਭ ਤੋਂ ਵੱਡੀ ਦਿੱਕਤ ਆ, ਜਦ ਤੱਕ ਸਰੀਏ ਵਾਲੇ ਪਿੱਛੇ ਨਹੀਂ ਜਾਂਦੇ ਤਾਂ ਰੇਹੜੀਆਂ ਕਿੱਦਾਂ ਚੁਕਾ ਲੂੰਗੇ? ਹਫ਼ਤੇ ਬਾਅਦ ਹੀ ਉੱਥੇ ਗੱਲ ਆਉਣੀ ਆ। ਮੈਨੂੰ ਵੀਹ ਸਾਲ ਹੋ ਗਏ ਦੇਖਦੇ ਨੂੰ, ਜਦ ਤੱਕ ਸਰੀਏ ਵਾਲੇ ਪਿੱਛੇ ਨਹੀਂ।
ਨਹੀਂ, ਹੁਣ ਜਿਹੜੀ ਅੱਜ ਕਾਰਵਾਈ ਹੋ ਰਹੀ ਹੈ, ਇਹਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਇਹ ਬਹੁਤ ਖੁਸ਼ ਆ। ਮੈਮ ਨਾਲ ਮੈਂ ਗੱਲ ਕੀਤੀ, ਮੈਮ ਨੂੰ ਮੈਂ ਕਿਹਾ, ਮੈਮ, ਮੈਂ ਬੜੀ ਦੇਰ ਦਾ ਇੱਥੇ ਆ, ਜਦ ਤੱਕ ਸਰੀਏ ਵਾਲੇ ਨਹੀਂ ਅਲਰਟ ਹੁੰਦੇ ਤੁਸੀਂ ਨਹੀਂ ਚੁਕਾ ਸਕਦੇ ਰੇਹੜੀਆਂ। ਉਹ ਕਹਿੰਦੇ ਦੋ ਐਫ ਆਈ ਆਰ ਕੱਲ੍ਹ ਕੀਤੀਆਂ ਤੇ ਮੈਂ ਬੜਾ ਖੁਸ਼ ਹਾਂ। ਮੈਂ ਮੈਮ ਨੂੰ ਕਿਹਾ ਸਾਰੀ ਮਾਰਕੀਟ ਤੁਹਾਡੇ ਨਾਲ ਆ।
ਕਿਸ ਤਰ੍ਹਾਂ ਕੇ ਦੇਖ ਰਹੇ ਆ ਤੁਸੀਂ ਜੋ ਮੈਡਮ ਦੇ ਜਿੱਦਾਂ ਮੈਡਮ ਨੇ ਕੰਮ ਕਰ ਰਹੇ ਆ,
ਮੈਂ ਕਹਿੰਦਾ ਵੈਲ ਡਨ ਆ ਜੀ, ਸ਼ਾਬਾਸ਼ੇ ਆ। ਮੈਮ ਆਏ ਆ, ਸਾਡੀਆਂ ਵੀ ਆਸਾਂ ਜੁੜੀਆਂ, ਬਹੁਤ ਵਧੀਆ ਐਕਸ਼ਨ ਲੈ ਰਹੇ ਆ ਤੇ ਅਸੀਂ ਸਾਰੀ ਮਾਰਕੀਟ ਇਹਨਾਂ ਬਹੁਤ ਖੁਸ਼।
ਜਿੱਦਾਂ ਮਗੇ ਟੀਮ ਆਈ ਆ, ਮੈਡਮ ਆਏ ਆ, ਐਸਪੀ ਸਾਹਿਬ ਆਏ ਆ, ਕੀ ਕਹਿਣਾ ਚਾਹੁੰਦੇ ਆ ਜਿੱਦਾਂ?
ਅਸੀਂ ਬਹੁਤ ਮੈਡਮ ਜੀ ਦਾ ਬਹੁਤ ਧੰਨਵਾਦ ਹੈ ਕਿ ਉਹ ਇਸ ਰੋਡ ਤੇ ਅੱਜ ਸਰਵੇ ਕਰਕੇ ਗਏ ਆ ਤੇ ਮੈਡਮ ਜੀ ਬਹੁਤ ਅੱਛਾ ਕੰਮ ਕਰ ਰਹੇ ਆ ਜੀ। ਤੇ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਸਹਿਯੋਗ ਕਰਨ ਤੇ ਸਾਥ ਦੇਣ, ਕਿਉਂਕਿ ਅਕਸਰ ਇਸ ਰੋਡ ਤੇ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਹੈ ਕਿ ਮੈਡਮ ਜੀ ਲਗਾਤਾਰ ਦੋ ਦੋ ਦਿਨ ਤੋਂ ਆ ਰਹੇ ਨੇ ਔਰ ਤੁਸੀਂ ਦੇਖੋ ਵੀ ਕਾਫੀ ਈਜ਼ੀ ਹੋ ਰਿਹਾ ਆ ਕਿ ਲੋਕੀ ਟ੍ਰੈਫਿਕ ਦੇ ਵਿੱਚ ਜਾਮ ਦੇ ਵਿੱਚ ਫਸਦੇ ਨਹੀਂ। ਤੇ ਬਹੁਤ ਬਹੁਤ ਧੰਨਵਾਦ ਹੈ ਤੇ ਮੈਂ ਬੇਨਤੀ ਕਰਦਾ ਸਾਰੇ ਜਣੇ ਸਹਿਯੋਗ ਕਰਨ ਤੇ ਮੈਡਮ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਮਾਰਕੀਟ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਬਾਰੇ?
ਟ੍ਰੈਫਿਕ ਦੀ ਬਹੁਤ ਪ੍ਰੋਬਲਮ ਹੈਗੀ ਹੈ ਫਗਵਾੜੇ ਸ਼ਹਿਰ ਦੇ ਵਿੱਚ, ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੈ। ਪੁਲਿਸ ਵੱਲੋਂ ਰੈਗੂਲਰ ਐਕਸ਼ਨ ਕੀਤਾ ਜਾ ਰਿਹਾ ਹੈ। ਅੱਜ ਵੀ ਐਕਸ਼ਨ ਕਰ ਰਹੇ ਹਾਂ ਅਸੀਂ। ਪੁਲਿਸ ਵੱਲੋਂ ਪੂਰੀ ਪੁਰਜੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਟ੍ਰੈਫਿਕ ਦੀ ਪ੍ਰੋਬਲਮ ਨੂੰ ਹੱਲ ਕੀਤਾ ਜਾਏ, ਪਰ ਐਜ਼ ਆਫ now ਸਾਨੂੰ ਪਬਲਿਕ ਦਾ ਸਪੋਰਟ ਨਹੀਂ ਮਿਲ ਰਿਹਾ। ਜਿਹੜਾ ਵੀ ਅਸੀਂ ਐਨਕਰੋਚਮੈਂਟ ਹਟਾਉਂਦੇ ਹਾਂ, ਘੰਟੇ ਬਾਅਦ ਫਿਰ ਉਹੀ ਹਾਲ ਹੁੰਦਾ ਹੈ। ਬਹੁਤ ਜ਼ਿਆਦਾ ਪੁਲਿਸ ਨੂੰ ਮੁਸ਼ੱਕਤ ਕਰਨੀ ਪੈ ਰਹੀ ਹੈ ਤੇ ਮੇਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਕਿ ਪੁਲਿਸ ਨੂੰ ਸਪੋਰਟ ਕਰਨ ਤਾਂ ਕਿ ਅਸੀਂ ਇਸ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਪਾਈਏ।
ਮੈਡਮ, ਚੈਕਿੰਗ ਰੂਟੀਨ ਵਾਈਜ਼ ਰਹੂਗੀ?
ਬਿਲਕੁਲ ਰੈਗੂਲਰ ਰਹੇਗੀ।
ਤੇ ਕੀ ਮਤਲਬ ਅੱਜ ਕੋਈ ਚਲਾਨ ਵਗੈਰਾ ਵੀ ਕੱਟੇ ਜਾਂ ਕੋਈ ਬੌਂਡ ਦੇ ਕੱਟੇ ਆ?
ਕੱਲ ਐਫ ਆਈ ਆਰ ਕੀਤੀ ਗਈ ਹੈ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ। ਇੱਥੇ ਦੋ ਸਟੀਲ ਵਾਲਿਆਂ ਨੇ ਤੇ ਇੱਕ ਸਬਜ਼ੀ ਵਾਲਿਆਂ ਨੇ ਬਹੁਤ ਜ਼ਿਆਦਾ ਹੀ ਐਨਕਰੋਚਮੈਂਟ ਕੀਤੀ ਗਈ ਸੀ ਤੇ ਟ੍ਰੈਫਿਕ ਨੂੰ ਬਹੁਤ ਜ਼ਿਆਦਾ ਉਸ ਦੇ ਕਰਕੇ ਦਿੱਕਤ ਆ ਰਹੀ ਸੀ। ਇਹਨਾਂ ਨੇ ਲਿਟਰਲੀ ਰੋਡ ਘੇਰੀ ਹੋਈ ਸੀ, ਜਿਹੜੀ ਟ੍ਰੈਫਿਕ ਨੂੰ ਇਹ ਅਹ, ਨੁਕਸਾਨ ਪਹੁੰਚਾ ਰਹੇ ਸੀ।